ਕਿਆ ਅੰਮ੍ਰਿਤਪਾਲ ਮਹਿਰੋਂ ਕੋਲ ਅਜਿਹੀ ਕਿਹੜੀ ਪੂੰਜੀ ਆ, ਕਿਹੜੀਆਂ ਉਹਦੀਆਂ ਫੈਕਟਰੀਆਂ ਨੇ ਕਿ ਉਹ ਪੈਸੇ ਦੇ ਸਕਦਾ? ਉਹ ਕੌਣ ਆ ਯਾਰ ਅੰਮ੍ਰਿਤਪਾਲ ਮਹਿਰੋਂ? ਗੁੰਡਾ ਆਦਮੀ ਆ ਉਹ। ਭਾਈ ਕਿੱਥੇ ਤੇ ਆ ਉਹ? ਖਾਨ ਆ ਉਹ।
ਮੇਰੀ ਭੈਣ ਤਾਂ ਮੈਂ ਤਾਂ ਕਹਿੰਦੀ ਨਹੀਂ, ਠੀਕ ਹੈ ਨਾ?
ਫੇਰ ਕਿਉਂ ਬੋਲਦਾ ਤੂੰ? ਆਪਣੀ ਮ- ਮਰਿਆਦਾ ਚ ਰਹਿ ਕੇ ਗੱਲ ਕਰ, ਮਰਿਆਦਾ ਚ ਰਹਿ ਕੇ।
ਲਗਾਤਾਰ ਮਰਿਆਦਾ ਚ ਰਹਿ ਕੇ ਗੱਲ ਕਰ ਰਹੀ ਮੈਂ। ਨਹੀਂ, ਤੁਸੀਂ ਲਗਾਤਾਰ ਪੱਖ ਲੈ ਰਹੇ ਹੋ ਬੀਬੀ ਦਾ,
ਮੈਂ ਮੈਂ ਬੀਬੀ ਦਾ ਪੱਖ ਨਹੀਂ, ਕਤਲ ਦਾ ਪੱਖ। ਤੇਰੀ ਭੈਣ ਦਾ ਹੋਵੇ ਕੌਣ, ਤੇਰੀ ਭੈਣ ਮਰ ਜਾਵੇ ਤਾਂ ਵੀ ਮੈਂ ਉਹਦੇ ਨਾਲ ਖੜੂੰਗਾ। ਤੇਰਾ ਖਾਨਦਾਨ ਕੀ ਆ, ਮੈਨੂੰ ਕੀ ਲੈਣਾ?
ਤੁਸੀਂ ਲਗਾਤਾਰ ਅਸ਼ਲੀਲਤਾ ਦਾ ਪੱਖ ਲੈ ਰਹੇ ਹੋ ਨਾ।
ਮੈਂ ਅਸ਼ਲੀਲਤਾ ਦਾ ਪੱਖ ਨਹੀਂ ਲੈਂਦਾ ਉਹ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪਿਛਲੇ ਦਿਨੀ ਭਾਬੀ ਕਮਲ ਕੌਰ ਉਰਫ ਕੰਚਨ ਕੁਮਾਰੀ ਦਾ ਕਤਲ ਹੁੰਦਾ ਹੈ। ਬਹੁਤ ਸਾਰੇ ਲੋਕ ਇਸ ਦੇ ਪੱਖ 'ਚ ਨੇ ਕਿ ਅਸ਼ਲੀਲਤਾ ਫੈਲਾਉਣ ਵਾਲਿਆਂ ਦਾ ਹੀ ਅਸ਼ਰ ਹੋਣਾ ਚਾਹੀਦਾ ਹੈ, ਪਰ ਬਹੁਤ ਸਾਰੇ ਲੋਕ ਇਸ ਦੇ ਵਿਰੋਧ 'ਚ ਨੇ ਕਿ ਕਿਸੇ ਨੂੰ ਮਾਰਨਾ ਕੋਈ ਇਨਸਾਫ ਨਹੀਂ। ਉਹ ਲਗਾਤਾਰ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਵਿਰੋਧ ਕਰ ਰਹੇ ਨੇ, ਜਿਨ੍ਹਾਂ ਵਿੱਚੋਂ ਬਾਬਾ ਹਰਜੀਤ ਸਿੰਘ ਰਸੂਲਪੁਰ ਵਾਲੇ ਇੱਕ ਨੇ। ਸੋ ਸਾਡੇ ਨਾਲ ਨੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾਉਣ ਵਾਲੀ ਭਾਬੀ ਕਮਲ ਕੌਰ ਦਾ ਕਤਲ ਹੁੰਦਾ ਹੈ, ਤੁਸੀਂ ਲਗਾਤਾਰ ਉਸ ਦੇ ਪੱਖ ਲੈ ਰਹੇ ਹੋ ਕਿ ਉਸ ਦਾ ਕਤਲ ਹੋਇਆ ਬਹੁਤ ਮਾੜਾ ਹੋਇਆ।
ਕਤਲ ਕਿਸੇ ਦਾ ਵੀ ਹੋਵੇ, ਚਾਹੇ ਦੁਸ਼ਮਣ ਦਾ ਹੋਵੇ, ਚਾਹੇ ਮਿੱਤਰ ਦਾ ਹੋਵੇ, ਸਮਾਜ ਵਿੱਚ ਜਿਹਨੂੰ ਤੁਸੀਂ ਨਹੀਂ ਵੀ ਪਸੰਦ, ਅਗਰ ਉਹਦਾ ਵੀ ਕਤਲ ਹੋਵੇ ਤੇ ਬੜਾ ਪਾਪ ਆ, ਇੱਕ ਅਪਰਾਧ ਹੈ।
ਜੀ।
ਔਰ ਖਾਸ ਕਰਕੇ ਅਗਰ ਕੋਈ ਬਾਣੇ ਵਾਲਾ ਕਿਸੇ ਦਾ ਕਤਲ ਕਰਦਾ ਹੈ, ਧੋਖੇ ਨਾਲ ਬੁਲਾ ਕੇ ਉਹਨੂੰ ਮਾਰਦਾ, ਤਾਂ ਸਾਡੇ ਵਾਸਤੇ ਬੜੇ ਸ਼ਰਮ ਦੀ ਗੱਲ ਹੈ। ਮੈਂ ਅਸ਼ਲੀਲਤਾ ਦੀ ਗੱਲ ਨਹੀਂ ਕਰਦਾ, ਮੈਂ ਉਹਦੀ ਕਦੇ ਅਸ਼ਲੀਲਤਾ ਦੇਖੀ ਨਹੀਂ, ਨਾ ਮੇਰਾ ਉਹ ਪਾਰਟ।
ਪਰ ਬਾਬਾ ਜੀ, ਸਿੰਘਾਂ ਨੇ ਲਗਾਤਾਰ ਉਹਨੂੰ ਸਮਝਾਉਂਦੇ ਵੀ ਰਹੇ, ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਕਿਹਾ ਸੀ, ਬਾਰ-ਬਾਰ ਸਮਝਾਇਆ ਵੀ ਆ, ਪੈਸੇ ਦੀ ਵੀ ਆਫਰ ਦਿੱਤੀ ਆ ਕਿ ਅਸੀਂ ਤੁਹਾਡੇ ਘਰ ਦਾ ਖਰਚਾ ਵੀ ਚੱਕਾਂ,
ਕਿਆ ਕਾਰਨ ਹੈ ਕਿ ਕਿਹੜੀ ਅਜਿਹੀ ਜਿਹੜਾ ਉਹਦੇ ਨਾਲ ਡਰ ਸੀਗਾ? ਅੰਮ੍ਰਿਤਪਾਲ ਮਹਿਰੋਂ ਦਾ ਅਜਿਹਾ ਕੀ ਰਿਲੇਸ਼ਨ ਸੀ? ਸਮਾਜ ਵਿੱਚ ਲੱਖਾਂ ਕੁੜੀਆਂ ਨੇ, ਲੱਖਾਂ ਬੱਚੀਆਂ ਨੇ ਜਿਹੜੀਆਂ ਅੱਜ ਅਸ਼ਲੀਲਤਾ ਦੀਆਂ ਫਿਲਮਾਂ ਇੰਡਸਟਰੀ 'ਚ ਜਾਣਾ ਚਾਹੁੰਦੀਆਂ ਨੇ। ਕਿਆ ਅੰਮ੍ਰਿਤਪਾਲ ਮਹਿਰੋਂ ਕੋਲ ਅਜਿਹੀ ਕਿਹੜੀ ਪੂੰਜੀ ਆ, ਕਿਹੜੀਆਂ ਉਹਦੀਆਂ ਫੈਕਟਰੀਆਂ ਨੇ ਕਿ ਉਹ ਪੈਸੇ ਦੇ ਸਕਦਾ? ਅੰਮ੍ਰਿਤਪਾਲ ਮਹਿਰੋਂ ਦੇ ਕੋਲ ਐਨੀ ਕਿੰਨੀ ਕੁ ਜਾਇਦਾਦ ਆ ਜਿਹੜਾ ਉਹ ਲੱਖਾਂ ਕੁੜੀਆਂ ਨੂੰ ਮਾਇਆ ਦੇ ਸਕਦਾ? ਉਹਦਾ ਅਜਿਹਾ ਕੀ ਰਿਲੇਸ਼ਨ ਸੀ ਕਿ ਉਹ ਕੰਚਨ ਕੁਮਾਰੀ ਦੇ ਨਾਲ ਹੀ ਆਪਣੇ ਪਿਛਲੇ ਲੰਬੇ ਸਮੇਂ ਤੋਂ ਟੱਚ ਵਿੱਚ ਰਿਹਾ, ਆਪਣੇ ਘਰ ਲਿਆਉਂਦਾ ਰਿਹਾ? ਸੋ ਕੋਈ ਨਾ ਕੋਈ ਮਾਮਲਾ ਹੋਰ ਆ।
ਪਰ ਉਹ ਤਾਂ ਸਾਰੀਆਂ ਕੁੜੀ ਨੂੰ ਰੋਕਦਾ ਹੈ, ਕਿਉਂਕਿ ਤੁਹਾਨੂੰ ਲੱਗਦਾ ਕਿ ਅਸ਼ਲੀਲਤਾ ਫੈਲਾਉਣ ਨਾਲ ਘਰ ਚਲਾਉਣਾ ਚੰਗੀ ਗੱਲ ਹੈ?
ਕਿਆ ਤੁਹਾਨੂੰ ਲੱਗਦਾ ਵੀ ਕਤਲ ਕਰਨਾ ਠੀਕ ਆ? ਤੁਸੀਂ ਕਤਲ ਨੂੰ ਠੀਕ ਠਹਿਰਾ ਰਹੇ ਹੋ?
ਇਸ ਦੇ ਪੱਖ ਨਹੀਂ ਹੈਗੇ।
ਜੇ ਕਤਲ ਦੀ ਗੱਲ ਹੋ ਰਹੀ ਹੈ ਇੱਥੇ, ਇੱਥੇ ਉਹਦੀ ਇੰਸਟਾਗ੍ਰਾਮ ਦੀ ਗੱਲ ਨਹੀਂ ਹੋ ਰਹੀ, ਉਹਦੀਆਂ ਵੀਡੀਓਜ਼ ਦੀ ਗੱਲ ਨਹੀਂ ਹੋ ਰਹੀ, ਗੱਲ ਹੋ ਰਿਹਾ ਉਹਨੂੰ ਰਾਈਟ ਕਿਹਨੇ ਦਿੱਤੇ? ਇੱਕ ਬਦਮਾਸ਼ ਆਦਮੀ ਅੱਜ ਸਿੱਖਾਂ ਨੂੰ, ਬਾਣੇ ਨੂੰ ਬਦਨਾਮ ਕਰਨ ਵਾਸਤੇ। ਮੈਂ ਚੰਡੀਗੜ੍ਹ ਰਹਿੰਦਾ, ਇੱਥੇ ਤਕਰੀਬਨ ਸੈਂਕੜੇ ਹੀ ਨਿਹੰਗ ਸਿੰਘ ਆ ਕੇ ਮੇਰੇ ਘਰ ਰਹਿੰਦੇ ਨੇ, ਮੇਰੇ ਪੜੋਸੀਆਂ ਦੇ ਘਰ ਸੌਂਦੇ ਰਹੇ ਨੇ। ਲੇਕਿਨ ਅੱਜ ਤੋਂ ਬਾਅਦ, ਇਹ ਹਰਕਤਾਂ ਤੋਂ ਬਾਅਦ ਕੌਣ ਇਹਨਾਂ ਤੇ ਯਕੀਨ ਕਰੂਗਾ? ਕਿਹੜਾ ਪਰਿਵਾਰ ਆ ਜਿਹੜਾ ਸਾਡੇ ਬਾਣੇ ਵਾਲਿਆਂ ਨੂੰ ਆਪਣੇ ਘਰ ਸੁਲਾਊਗਾ। ਸੋ ਹਰ ਇੱਕ ਬੰਦਾ ਜਿਹੜਾ ਆਪਣੀ ਜ਼ਿੰਦਗੀ ਜੀਂਦਾ, ਸਾਨੂੰ ਕਿਸੇ ਨੂੰ ਮਾਰਨ ਦਾ, ਡਰਾਉਣ ਦਾ, ਧਮਕਾਉਣ ਦਾ ਕੋਈ ਰਾਈਟ ਨਹੀਂ ਹੈ। ਕਾਨੂੰਨ ਨੂੰ ਅਸੀਂ ਆਪਣੇ ਹੱਥ ਵਿੱਚ ਨਹੀਂ ਲੈ ਸਕਦੇ।
ਪਰ ਕਾਨੂੰਨ ਬਾਬਾ ਜੀ ਉਦੋਂ ਬਾਬਾ ਜੀ ਉਦੋਂ ਕਿੱਥੇ ਗਿਆ ਸੀ ਜਦੋਂ ਇੱਕ ਯੂਪੀ ਦੀ ਲੜਕੀ ਆ ਕੇ ਆਪਣੀ ਆਇਡੈਂਟੀਟੀ ਚੇਂਜ ਕਰਕੇ ਇੱਥੇ ਵਲਗਰ ਅਸ਼ਲੀਲਤਾ ਫੈਲਾਉਂਦੀ?
ਕਿਆ ਇਕੱਲੀ ਉਸੇ ਕੁੜੀ ਤੁਹਾਨੂੰ ਦਿਖਦੀ ਹੈ ਵੀ ਯੂਪੀ ਦੀ ਹੋਣ ਕਰਕੇ ਤੁਹਾਨੂੰ ਨਜ਼ਰ ਆ ਰਹੀ ਹੈ? ਇਹ ਸਿਰਫ ਇੱਕ ਬਹਾਨਾ ਲਿਆ ਗਿਆ। ਪੰਜਾਬ ਦੀਆਂ ਕਿੰਨੀਆਂ ਕੁੜੀਆਂ ਨੇ ਜਿਹੜੀਆਂ ਅੱਜ ਡਾਂਸਿੰਗ ਪ੍ਰੋਗਰਾਮ ਕਰਦੀਆਂ ਨੇ, ਪੰਜਾਬ ਦੀਆਂ ਕਿੰਨੀਆਂ ਕੁੜੀਆਂ ਨੇ ਜਿਨ੍ਹਾਂ ਨੂੰ ਤੁਸੀਂ ਆਪ ਪੈਸੇ ਦੇ ਕੇ ਵਿਆਹ 'ਚ ਬੁਲਾਉਂਦੇ ਨੇ, ਕਿੰਨੇ ਤੁਹਾਡੇ ਬੱਚੇ ਨੇ, ਕਿੰਨੇ ਪੰਜਾਬ ਦੇ ਬੱਚੇ ਜਿਹੜੇ ਕਲੱਬਾਂ 'ਚ ਆ ਕੇ ਕੁੜੀਆਂ ਦੇ ਨਾਲ ਜੱਫੀਆਂ ਪਾ ਪਾ ਕੇ ਕਿਵੇਂ ਦੀਆਂ ਗੰਦੀਆਂ ਵੀਡੀਓਜ਼ ਬਣਾ ਰਹੇ ਨੇ। ਉਹ ਸਾਰੇ ਨੌਜਵਾਨ ਜਿਹੜੇ ਨੇ ਪੰਜਾਬ ਦੇ ਹੀ ਨੇ। ਕਿਆ ਉਹ ਅਸ਼ਲੀਲਤਾ ਨਹੀਂ? ਇਹ ਇੱਕ ਬਹਾਨਾ, ਇਹਦੇ ਪਿੱਛੇ ਉਹਦੀ ਮਨਸ਼ਾ ਕੁਛ ਹੋਰ ਹੈ।
ਪਰ ਭਾਈ ਅੰਮ੍ਰਿਤਪਾਲ ਮਹਿਰੋਂ ਤਾਂ ਸਾਰਿਆਂ ਦੇ ਵਿਰੋਧ 'ਚ ਹੈ।
ਉਹ ਕੌਣ ਹੈ ਯਾਰ ਅੰਮ੍ਰਿਤਪਾਲ ਮਹਿਰੋਂ? ਗੁੰਡਾ ਆਦਮੀ ਆ ਉਹ। ਭਾਈ ਕਿੱਥੇ ਤੇ ਆ ਉਹ? ਖਾਨ ਆ ਉਹ, ਭਾਈ ਨਹੀਂ ਹੈਗਾ ਉਹ। ਉਹਦਾ ਖੂਨ ਸਿੱਖਾਂ ਦਾ ਖੂਨ ਨਹੀਂ ਹੈਗਾ। ਸਿੱਖਾਂ ਦਾ ਖੂਨ ਕਿਸੇ ਦੀ ਧੀ ਦਾ ਕਤਲ ਨਹੀਂ ਕਰ ਸਕਦਾ। ਸਿੱਖਾਂ ਦਾ ਖੂਨ ਕਿਸੇ ਨਾਲ ਧੋਖਾ ਨਹੀਂ ਕਰ ਸਕਦਾ। ਸਿੱਖਾਂ ਦਾ ਖੂਨ ਉਹ ਉਹ ਖੂਨ ਹੈ ਜਿਹੜਾ ਕੱਲਾ ਸਵਾ ਸਵਾ ਲੱਖ ਨਾਲ ਲੜ ਗਿਆ। ਇਹ ਉਹ ਬੰਦਾ ਹੈ ਜਿਸ ਬੰਦੇ ਨੇ ਧੋਖੇ ਦੇ ਨਾਲ ਇੱਕ ਕੁੜੀ ਨੂੰ ਤਿੰਨ ਮਹੀਨੇ ਲੱਗੇ। ਮੈਂ ਤਾਂ ਕਹਾਂਗਾ ਉਹ ਦਲੇਰ ਮਰਦ ਕੁੜੀ ਤੀ, ਜੇ ਮਾਂ ਦਾ ਦੁੱਧ ਪੀਤਾ ਤਾਂ ਉਹ ਕੁੜੀ ਦੇ ਨਾਲ ਕੱਲਾ ਟੱਕਰ ਲਾਂਦਾ, ਇੱਕ ਪਾਸੇ ਉਹਨੂੰ ਦੇਖਦਾ, ਤੇਰੇ ਗਲ ਤੇ ਗੋਡਾ ਰੱਖ ਕੇ ਤੇਰਾ ਸਾਹ ਘੁੱਟ ਕੇ ਮਾਰ ਦਿੰਦੀ ਉਹ। ਇੰਨੀ ਦਲੇਰ ਕੁੜੀ ਤੀ, ਇਹਨੇ ਇੱਕ ਦਲੇਰ ਕੁੜੀ ਦਾ ਕਤਲ ਕੀਤਾ।
ਪਰ ਬਾਬਾ ਜੀ ਧੋਖੇ ਦੇ ਇਲਜ਼ਾਮ ਤਾਂ ਤੁਹਾਡੇ ਤੇ ਵੀ ਲੱਗੇ ਨੇ। ਬੀਬੀ ਲਗਾਤਾਰ ਹੁਣ ਵੀ ਚਰਚਾ 'ਚ ਆਈ ਹੋਈ ਹੈ ਜਿਹੜੀ ਤੁਹਾਡੇ ਤੇ ਬਲਾਤਕਾਰ ਦੇ ਕੇਸ ਇਲਜ਼ਾਮ ਲੱਗੇ।
<laughs> ਇਹ ਰਾਜਾ ਰਾਜ ਸਿੰਘ ਦੀ ਹੁਣ ਨਵੀਂ ਦੇਣ ਹੈ, ਕਿਉਂਕਿ ਜਦੋਂ ਵੀ ਹਰਜੀਤ ਸਿੰਘ ਚਰਚਾ 'ਚ ਆਉਂਦਾ, ਜਦੋਂ ਹਰਜੀਤ ਸਿੰਘ ਕੋਈ ਵੀ ਸੱਚ ਦੇ ਨਾਲ ਖੜਦਾ, ਜਦੋਂ ਸਟੈਂਡ ਲੈਂਦਾ, ਉਦੋਂ ਹੀ ਅਜਿਹੀਆਂ ਵੀਡੀਓ ਲੋਕ ਬਣਾਉਂਦੇ ਨੇ। ਅਦਰਵਾਈਜ਼ ਉਹ ਛੇ ਮਹੀਨੇ, ਪੰਜ ਮਹੀਨੇ, ਚਾਰ ਮਹੀਨੇ ਸੁੱਤੇ ਰਹਿੰਦੇ ਨੇ। ਅਗਰ ਕੋਈ ਵੀ ਬਲੰਦਾ ਨੂੰ ਕੋਈ ਤਕਲੀਫ ਹੈ, ਉਹ ਆਪਣਾ ਪ੍ਰਸ਼ਾਸਨ ਦੇ ਨਾਲ ਜਾ ਕੇ ਗੱਲ ਕਰ ਸਕਦਾ। ਮੈਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ। ਸੱਚ,
ਤੁਸੀਂ ਅਸ਼ਲੀਲਤਾ ਦੇ ਪੱਖ 'ਚ ਹੋ?
ਮੈਂ ਬਾਣੇ ਵਾਲਾ ਸਿੰਘ ਹਾਂ, ਮੈਂ ਗੁਰੂ ਦਾ ਸਿੱਖ ਹਾਂ। ਮੇਰੇ ਕੋਈ ਅਸ਼ਲੀਲਤਾ ਦੇ ਮੈਂ ਕਿਸੇ ਪੱਖ 'ਚ ਨਹੀਂ ਹੈਗਾ, ਨਾ ਹੀ ਮੈਂ ਕਿਸੇ ਨੂੰ ਮਾਰਨ ਦੇ ਪੱਖ 'ਚ।
ਤੁਸੀਂ ਕਮੈਂਟ ਪੜ੍ਹਦੇ ਹੋ ਲੋਕਾਂ ਦੇ, ਲੋਕ ਕਹਿੰਦੇ ਆ ਕਿ ਭਾਬੀ ਕਮਲ ਕੌਰ ਦੀ ਜਗ੍ਹਾ ਹੁਣ ਖਾਲੀ ਹੋ ਗਈ, ਜਿਹੜੇ ਭਾਬੀ ਕਮਲ ਕੌਰ ਦੇ ਪੱਖ 'ਚ ਬੋਲ ਰਹੇ ਹੋ ਉਹ ਜਾਂ ਤਾਂ ਆਪ ਉੱਥੇ ਖੜ ਜਾਣ ਤੇ ਜਾਂ ਆਪਣੀਆਂ ਧੀਆਂ ਭੈਣਾਂ ਨੂੰ ਖੜਾ ਦੇਣ।
ਜਿਹੜੇ ਲੋਕ ਨੇ ਨਾ ਲੋਕ, ਇਹ ਆਪਣੇ ਆਪਣੇ ਆਧਾਰ ਕਾਰਡ ਨਾਲ ਪਾਈ ਜਾਣ, ਆਪਣੀਆਂ ਆਪਣੀਆਂ ਅੱਜ ਸਟੇਟਮੈਂਟਾਂ, ਆਪਣੀਆਂ ਆਪਣੀਆਂ ਵੀਡੀਓ ਪਾਉਣ ਕਿ ਤੁਹਾਡੇ ਖਾਨਦਾਨ ਦਾ ਜਿਹੜਾ ਕੋਈ ਅਜਿਹਾ ਜੀ ਨਹੀਂ ਹੋਊਗਾ।
ਸੋ ਕਿਸੇ ਦੀ ਉਂਗਲਾਂ ਕਿ ਗੁਰੂ ਸਾਹਿਬ ਕੀ ਕਹਿੰਦੇ, ਨਿੰਦਿਆ ਭਲੀ ਕਿਸੇ ਕੀ ਨਾਹੀ। ਗੁਰੂ ਦਾ ਸਿੱਖ ਕਿਸੇ ਦੀ ਨਿੰਦਿਆ ਨਹੀਂ ਕਰਦਾ। ਕਮੈਂਟ ਕਰਨ ਵਾਲੇ ਲੋਕ ਨੇ, ਇਹਨਾਂ ਨੂੰ ਕੁਛ ਨਹੀਂ ਹੈਗਾ, ਇਹਨਾਂ ਦਾ ਕੋਈ ਜ਼ਮੀਰ ਨਹੀਂ। ਕਦੋਂ ਇਹਨਾਂ ਨੇ ਕਮੈਂਟ ਡਿਲੀਟ ਮਾਰ ਦੇਣੇ, ਕਦੋਂ ਇਹਨਾਂ ਦੇ ਵਿਚਾਰ ਬਦਲ ਦੇਣੇ, ਕਿਉਂਕਿ ਗੁਰੂ ਦੀ ਕਿਰਪਾ ਹੁੰਦੀ ਹੈ ਤਾਂ ਗਣਕਾ ਵੀ ਤਰ ਗਈ, ਗੁਰੂ ਦੀ ਕਿਰਪਾ ਹੋਈ ਤਾਂ ਸਦਨਾ ਵੀ ਤਰ ਗਿਆ। ਗੁਰੂ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਚੱਲਦਾ। ਜਦੋਂ ਮਹਾਰਿਸ਼ੀ ਬਾਲਮੀਕ ਜੀ ਦਾ ਤੁਸੀਂ ਇਤਿਹਾਸ ਫੋਲਦੇ ਆ, ਜੋ ਆਪਣੇ ਉਸ ਜੰਗਲ ਦੇ ਵਿੱਚ ਬੈਠ ਕੇ ਜਿਨ੍ਹਾਂ ਨੇ ਰਮਾ ਰਮਾਇਣ ਦਾ ਉਚਾਰਨ ਕੀਤਾ, ਜਿਨ੍ਹਾਂ ਨੇ ਉਸ ਭਗਵਾਨ ਦੇ ਬੱਚਿਆਂ ਨੂੰ ਸ਼ਰਨ ਦਿੱਤੀ, ਮਾਤਾ ਸੀਤਾ ਜੀ ਉਹਨਾਂ ਕੋਲ ਰਹੇ ਨੇ। ਅਜਿਹੇ ਇਤਿਹਾਸ ਤੁਸੀਂ ਪੜ੍ਹੋ, ਤੁਸੀਂ ਉਸ ਬੱਚੀ ਦੇ ਮਗਰ ਨਾ ਪਾਓ। ਇੱਕ ਗੁੰਡੇ ਬੰਦੇ ਦੀ ਸਪੋਰਟ ਕਰਨਾ ਸਾਡੇ ਵਾਸਤੇ, ਸਿੱਖਾਂ ਵਾਸਤੇ ਸ਼ਰਮਨਾਕ ਆ।
ਪਰ ਲੋਕ ਤਾਂ ਤੁਹਾਨੂੰ ਵੀ ਗੁੰਡਾ ਦੱਸਦੇ ਆ, ਮੋਦੀ ਦਾ ਕੁੱਤਾ ਕਹਿ ਰਹੇ ਆ।
ਪਤਾ ਕਾਰਨ ਕੀ ਆ? ਪੱਤਰਕਾਰਾਂ ਨੂੰ ਵੀ ਅਕਲ ਘੱਟ ਆ। ਇੱਕ ਦੂਜੇ ਦੇ ਜਿਹੜੇ ਸਵਾਲ ਨੇ ਉਹ ਬਾਰ-ਬਾਰ ਰਿਪੀਟ ਕਰਨ ਵਾਲੇ, ਇਹ ਵੀ ਅੱਛੇ ਪੱਤਰਕਾਰ ਦੀ ਨਿਸ਼ਾਨੀ ਨਹੀਂ ਹੈਗੀ। ਕਿਸੇ ਦਾ ਸਵਾਲ ਜਦੋਂ ਇੱਕ ਪੱਤਰਕਾਰ ਦੂਆ ਕਰ ਲਵੇ, ਇੱਕੇ ਸਵਾਲ ਦੂਆ ਕਰ ਦੇਵੇ, ਇੱਕ ਅੱਛੇ ਜਰਨਲਿਸਟ ਦੀ ਨਿਸ਼ਾਨੀ ਨਹੀਂ ਹੈਗੀ। ਸੋ ਅੱਛੇ ਸਵਾਲ ਜਿਹੜੇ ਨੇ, ਇੱਕ ਜਰਨਲਿਸਟ ਐਜੂਕੇਟਡ ਪਰਸਨ ਹੁੰਦਾ, ਉਹਨੂੰ ਸਮਾਜ ਨੂੰ ਸੇਧ ਦੇਣੀ ਹੁੰਦੀ ਆ। ਮੋਦੀ ਕੌਣ ਆ? ਤੁਸੀਂ ਇੱਕ ਸ਼ਬਦ ਬੜੇ ਪਿਆਰ ਨਾਲ ਕਹੇ ਤਾਂ ਮੋਦੀ, ਮੋਦੀ ਤੁਹਾਡਾ ਕਲਾਸਮੇਟ ਆ?
ਨਹੀਂ।
ਇੱਕ ਕੀ ਰਿਸਪੈਕਟ ਦੇਣੀ ਆ, ਕਿਹੜੇ ਸ਼ਬਦ ਯੂਜ਼ ਕਰਨੇ ਆ, ਇਹਦਾ ਇੱਕ ਕ੍ਰਾਈਟੀਰੀਆ, ਇੱਕ ਲਾਅ ਪੜ੍ਹ ਲਿਓ ਵੀ ਪਹਿਲਾਂ ਕਿਸੇ ਤੁਸੀਂ ਪ੍ਰਾਈਮ ਮਿਨਿਸਟਰ ਨੂੰ, ਕਿਸੇ ਸੈਕੰਡ ਪਰਸਨ ਨੂੰ, ਥਰਡ ਪਰਸਨ ਨੂੰ ਕਿਹੜੇ ਸ਼ਬਦ ਯੂਜ਼ ਕਰਨੇ ਚਾਹੀਦੇ ਨੇ। ਤੁਸੀਂ ਤਾਂ ਜਰਨਲਿਸਟ ਆ, ਤੁਹਾਡੇ ਮੂੰਹ ਤੇ ਸ਼ਬਦ ਕਿਵੇਂ ਆ ਜਾਂਦੇ ਨੇ?
ਕਤਲ ਨੂੰ ਹਾਲੇ ਤੱਕ ਜਸਟੀਫਾਈਡ ਨਹੀਂ ਕੀਤਾ ਗਿਆ, ਪਰ ਕੁਝ ਜੋ ਕੁੜੀਆਂ ਨੇ ਉਹ ਸਹਿਮ ਦੇ ਮਾਹੌਲ 'ਚ ਨੇ, ਆਪਣੀਆਂ ਵੀਡੀਓ YouTube ਤੋਂ, ਸੋਸ਼ਲ ਮੀਡੀਆ ਤੋਂ ਹਟਾ ਰਹੀਆਂ ਨੇ ਕਿ ਉਹ ਉਹਨੂੰ ਖੁਦ ਨੂੰ ਜਸਟੀਫਾਈਡ ਲੱਗ ਰਿਹਾ ਕਿ ਹਾਂ, ਅਸੀਂ ਅਸ਼ਲੀਲਤਾ ਫੈਲਾ ਰਹੀ ਸੀ।
ਜਦੋਂ ਮੌਤ ਦਾ ਡਰ ਹੁੰਦਾ ਨਾ, ਮੌਤ ਦਾ, ਜਦੋਂ ਸਿਰ ਤੇ ਤਲਵਾਰ ਲਟਕ ਜੇ, ਫਿਰ ਕੀ ਕਰਨਗੇ ਬੱਚੇ? ਉਹ ਤਾਂ ਆਮ ਬੱਚੇ ਨੇ, ਠੀਕ ਹੈ, ਨਿਊ ਜਨਰੇਸ਼ਨ ਹੈ। ਉਹ ਕੋਈ ਵੀ ਬੰਦਾ ਝਗੜੇ 'ਚ ਨਹੀਂ ਪੈਣਾ ਚਾਹੁੰਦਾ। ਹਰ ਬੰਦੇ ਦੇ ਉੱਤੇ ਮੌਤ ਦਾ ਡਰ ਹੈ, ਕੁਛ ਦਿਨ ਡਰ ਰਹਿੰਦਾ। ਜਿਵੇਂ ਕਰੋਨਾ ਦਾ ਡਰ ਹੈ ਨਾ, ਇੱਕ ਟਾਈਮ ਸੀ ਲੋਕ ਨੋਟਾਂ ਨੂੰ ਵੀ ਨਾ ਸੈਨੀਟਾਈਜ਼ ਕਰਕੇ ਹੱਥ ਲਾਉਂਦੇ ਸੀ, ਅੱਜ ਉਹੀ ਲੋਕ ਨੇ ਭੁੱਲ ਗਏ ਨੇ। ਸੇਮ ਹੈ, ਕੁਛ ਦਿਨਾਂ ਦਾ ਗੱਲ ਹੈ, ਲੋਕ ਉਹੇ ਜਿਹੇ ਹੋ ਜਾਂਦੇ ਨੇ ਫਿਰ।
ਬਾਬਾ ਜੀ, ਤੁਹਾਨੂੰ ਲੱਗਦਾ ਹੈ ਕਿ ਇਸ ਕੇਸ ਦਾ ਅੱਗੇ ਹੁਣ ਕੀ ਬਣੇਗਾ? ਭਾਈ ਅੰਮ੍ਰਿਤਪਾਲ ਮਹਿਰੋਂ ਫਰਾਰ ਹੈ, ਦੁਬਈ ਹੈ, ਕਿਉਂਕਿ ਖਾਰਾ ਸਾਹਿਬ ਕਹਿ ਰਹੇ ਨੇ ਕਿ ਕੇਪੀਐਸ ਗਿੱਲ ਦੇ ਸਮੇਂ ਵੀ ਏਦਾਂ ਹੀ ਹੁੰਦਾ ਸੀਗਾ। ਉਹ ਦੱਸਦੇ ਸੀ ਪ੍ਰੈਸ ਕਾਨਫਰੰਸ ਵੀ ਕੈਨੇਡਾ ਹੈ ਬੰਦਾ, ਤੇ ਉਹ ਤੋਂ ਬਾਅਦ ਐਨਕਾਊਂਟਰ ਹੋ ਜਾਂਦਾ ਸੀ।
ਦੇਖੋ, ਮੇਰਾ ਮੰਨਣਾ ਹੈ ਕਿ ਉਹਦੇ ਪਾਕਿਸਤਾਨ ਤੋਂ ਜਿਵੇਂ ਉਹਨੂੰ ਕਿਹਾ ਜਾ ਰਿਹਾ ਕਿ ਤੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਕਿ ਤੈਨੂੰ ਕੋਈ ਨੀਡ ਹੈ, ਮੈਂ ਕਹਾਂਗਾ ਕਿ ਇਹਨੂੰ ਜਦ ਤੇ ਜਦ ਅਰੈਸਟ ਪਾਈ ਜਾਵੇ, ਕਿਤੇ ਇਹ ਨਾ ਹੋਵੇ ਕਿ ਦੁਬਈ ਤੋਂ ਇਹ ਪਾਕਿਸਤਾਨ ਭੱਜ ਜੇ।
ਇਹ ਵੀ ਪੋਸੀਬਿਲਿਟੀ ਹੈ, ਕਿਉਂਕਿ ਇਹਦੇ ਫੇਵਰ ਦੇ ਵਿੱਚ ਪਾਕਿਸਤਾਨ ਦੀਆਂ ਜਿਹੜੀਆਂ ਵੀਡੀਓਜ਼ ਆ ਰਹੀਆਂ, ਪਾਕਿਸਤਾਨ ਨੇ ਕਿਸੇ ਹੋਰ ਨੂੰ ਨਹੀਂ ਕਹਿਤਾ ਕਿ ਤੈਨੂੰ ਦੱਸ ਕੀ ਚਾਹੀਦਾ। ਇਹਦਾ ਮਤਲਬ ਕਿ ਤੇ ਇਹ ਹੇਠਾਂ ਸਾਂਠ ਗਾਂਠ ਕਰਕੇ ਨਾ ਗਿਆ ਹੋਵੇ, ਉੱਥੋਂ ਇਹ ਪਾਕਿਸਤਾਨ ਵੀ ਭੱਜ ਸਕਦਾ। ਇਹਨੂੰ ਜਲਦ ਤੋਂ ਜਲਦ ਅਰੈਸਟ ਕਰਨਾ ਚਾਹੀਦਾ।
ਬਾਬਾ ਜੀ, ਕੁਝ ਕੁ ਲੋਕ ਨੇ, ਬਾਕੀ ਸਾਰਾ ਇਸ ਪੱਖ ਨੂੰ ਸਹੀ ਮੰਨਦੇ ਨੇ ਕਿ ਹਾਂ ਵਧੀਆ ਅਸ਼ਲੀਲਤਾ ਫੈਲਾਉਣ ਵਾਲੇ ਦੇ ਇਹ ਹਸ਼ਰ ਹੋਣਾ ਚਾਹੀਦਾ। ਕੁਝ ਕੁ ਬੰਦੇ ਨੇ ਜਿਹਨਾਂ ਵਿੱਚ ਤੁਸੀਂ ਇੱਕ ਹੋ, ਤੁਸੀਂ ਉਸ ਬੀਬੀ ਦਾ ਪੱਖ ਲੈ ਰਹੇ ਹੋ ਬਾਰ-ਬਾਰ।
ਉਹਦਾ ਕਾਰਨ ਹੈ ਜਿਹੜੀ ਭੀੜ ਜ਼ਿਆਦਾਤਰ ਠੀਕ ਨਹੀਂ ਹੁੰਦੀ ਹੈਗੀ, ਕਿਉਂਕਿ ਕਲਗੀਧਰ ਪਾਤਸ਼ਾਹ ਦੇ ਨਾਲ ਕੋਈ ਬਾਹਲੇ ਲੋਕ ਨਹੀਂ ਤੇ ਹੈਗੇ।
ਹੂੰ ਹੂੰ
ਸੱਚ ਦੇ ਮਾਰਗ ਤੇ ਚੱਲਣ ਦਾ ਪਹਿਲਾਂ ਤੇ ਇਤਿਹਾਸ ਆ, ਸੱਚ ਜਿਹੜਾ ਹੈਗਾ ਕੌੜਾ ਹੁੰਦਾ ਤੇ ਚੁੱਭਦਾ ਹੁੰਦਾ।
ਹੂੰ
ਦੂਜੀ ਗੱਲ ਆ, ਸੱਚ ਤੇ ਰਾਹ ਤੇ ਚੱਲਣ ਵਾਲੇ ਦੇ ਮਗਰ ਕਦੇ ਭੀੜ ਕਦੇ ਨਹੀਂ ਲੱਗਦੀ ਹੈਗੀ।
ਹੂੰ
ਇੱਕ ਟਾਈਮ ਆਊਗਾ ਇਹ ਲੋਕ ਆਪਣੇ ਮੂੰਹ ਤੇ ਖੁਦ ਚਪੇੜਾਂ ਮਾਰਨਗੇ, ਫੇਰ ਕਹਿਣਗੇ ਕਿ ਅੰਮ੍ਰਿਤਪਾਲ ਗਲਤ ਸੀ, ਬਾਬਾ ਠੀਕ ਸੀ।
ਹੂੰ ਜਥੇਦਾਰ ਰਾਜਾ ਰਾਜ ਸਿੰਘ ਬਾਰ-ਬਾਰ ਤੁਹਾਨੂੰ ਗਾਲਾਂ ਕੱਢ ਰਹੇ ਨੇ, ਕੁੱਤਾ ਦੱਸ ਰਹੇ ਨੇ, ਭੌਂਕਾ ਕਹਿੰਦੇ ਤੇ ਭੌਂਕੀ ਜਾਂਦਾ, ਕਹਿੰਦੇ ਕਹਿੰਦਾ ਸਿੱਖਾਂ ਦੇ ਹਮੇਸ਼ਾ ਖਿਲਾਫ ਰਿਹਾ।
ਪਤਾ ਕਾਰਨ ਕੀ ਹੈ? ਹੁਣ ਮਲੰਗ ਬੰਦਾ ਹੈ, ਨੰਗ ਬੰਦਾ ਹੈ, ਪੱਲੇ ਕੱਖ ਨਹੀਂ ਉਹਦੇ। ਦੂਸਰਾ ਗੱਲ ਹੈ ਕਿ ਲੰਮੇ ਸਮੇਂ ਤੋਂ ਧਰਨਾ ਲਾ ਕੇ ਬੈਠਾ ਹੈ, ਇੱਕ ਸਾਡਾ ਛਵੀ ਖਰਾਬ ਕਰਨ ਲੱਗਿਆ ਵਾ। ਇਸ ਚੰਡੀਗੜ੍ਹ ਦਾ ਪ੍ਰਸ਼ਾਸਨ, ਪੂਰਾ ਪੰਜਾਬ ਪ੍ਰਸ਼ਾਸਨ, ਪੰਜਾਬ ਸਰਕਾਰਾਂ ਸਭ ਜਾਣਦੀ ਕਿ ਰਾਜਾ ਰਾਜ ਸਿੰਘ ਕੀ ਕਰਨਾ ਚਾਹੁੰਦਾ। ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ। ਦੂਸਰੀ ਗੱਲ, ਰਾਜਾ ਰਾਜ ਸਿੰਘ ਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ। ਅਰਬਾਂ ਖਰਬਾਂ ਆਪਣੇ ਨਾਮ ਦੇ ਨਾਲ ਲਿਖਦਾ ਹੈ, ਤੂੰ ਸ਼ਰਮ ਕਰ, ਤੈਨੂੰ ਇੰਨਾ ਨਹੀਂ ਪਤਾ ਅਰਬ ਨੂੰ ਜ਼ੀਰੋਆਂ ਕਿੰਨੀਆਂ ਲੱਗਦੀਆਂ ਨੇ, ਉਹਨੂੰ ਕਿ ਕਿਵੇਂ ਗਿਣੇ ਕਿਵੇਂ ਜਾਣਗੇ ਅਰਬ, ਇਹਦੀ ਕਾਊਂਟਿੰਗ ਇਹਨੂੰ ਪਤਾ ਨਹੀਂ ਹੈਗਾ। ਅਗਰ ਇਹਦੇ ਕੋਲ ਮੈਂ ਕਹਾਂਗਾ ਕਿ ਇਹਨੂੰ ਕਿਤੇ ਸ਼ਰਦਈ ਦੀ ਦੁਕਾਨ ਲਾ ਲੈਣੀ ਚਾਹੀਦੀ ਆ, ਉੱਥੇ ਵੇਚਿਆ ਕਰ, ਤੇਰੀ ਦਿਹਾੜੀ ਉੱਥੇ ਵਧੀਆ ਬਤੀਤ ਹੋ ਜੂਗੀ। ਲੋਕਾਂ ਦੇ ਬੱਚੇ ਨਾ ਮਰਾ, ਲੋਕਾਂ ਨੂੰ ਗੁੰਮਰਾਹ ਨਾ ਕਰ। ਜੇ ਤੈਨੂੰ ਲੋੜ ਹੈ ਸ਼ਰਦਈ ਤੇ ਸੁਨਹਿਰਾ ਸਲੋਤਰਾ ਮੈਂ ਲੈ ਕੇ ਦੇ ਦੂੰਗਾ, ਆਪਣੀ ਕਿਤੇ ਸੜਕ ਤੇ ਦੁਕਾਨ ਲਾ ਕੇ ਬਹਿ ਜਾ।
ਤੁਸੀਂ ਕਹਿੰਦੇ ਹੋ ਕਿ ਅੰਮ੍ਰਿਤਪਾਲ ਨੇ ਉਹਨੂੰ ਧੋਖੇ ਨਾਲ ਮਿਲਾਇਆ। ਹੁਣ ਜਿਹੜਾ ਇਨਸਾਨ ਇੱਕ ਦੂਸਰੇ ਨੂੰ ਪਸੰਦ ਨਹੀਂ ਕਰਦਾ, ਉਹ ਕਿਵੇਂ ਉਸ ਦੀ ਗੱਡੀ 'ਚ ਬਹਿ ਜਾਏਗਾ ਬਈ?
ਸਿੱਖ ਇਤਿਹਾਸ ਪਸੰਦ ਤਾਂ ਮੈਂ ਤੁਹਾਨੂੰ ਵੀ ਨਹੀਂ ਕਰਦਾ ਹੈਗਾ, ਜੇ ਮੈਨੂੰ ਇਹਦਾ ਮੈਂ ਮੇਰੀ ਚੁਆਇਸ।
ਮੰਨ ਲਓ ਆਪਣੀ ਤਕਰਾਰ ਹੀ ਬਹੁਤ ਜ਼ਿਆਦਾ ਹੈ। ਹੁਣ ਜਿਸ ਤਰ੍ਹਾਂ ਮੰਨ ਲਓ ਬੀਬੀ ਭਾਬੀ ਕਮਲ ਕੌਰ ਆ, ਉਹਦੀ ਤਕਰਾਰ ਹੀ ਬਹੁਤ ਸੀ ਉਹਦੇ ਨਾਲ, ਫਿਰ ਕਿਵੇਂ ਤੁਸੀਂ ਕਹਿੰਦੇ ਹੋ ਉਹਦੇ ਘਰ ਗਿਆ ਉਹ, ਕਿਵੇਂ ਕਹਿੰਦੇ ਹੋ ਕਿ ਉਹਦੀ ਗੱਡੀ 'ਚ ਬਿਠਾਇਆ, ਉਹਨੂੰ ਧੋਖੇ ਨਾਲ ਮਾਰਿਆ?
ਤੁਸੀਂ ਪੰਜਾਬ ਪੁਲਿਸ ਦੀ ਜੋ ਸਟੇਟਮੈਂਟ ਹੈ, ਤੁਸੀਂ ਉਹਦੇ ਬਰਖਲਾਫ ਹੋ।
ਹੂੰ
ਮੈਂ ਤੁਹਾਡੀ ਗੱਲ ਕਰਦਾ, ਜਿਹੜਾ ਅੱਜ ਐਸ ਆਈ ਸਾਹਿਬ ਨੇ ਜੋ ਸਾਨੂੰ ਦੱਸਿਆ ਗਿਆ, ਉਹ ਕਿਸੇ ਸਬੂਤਾਂ ਦੇ ਆਧਾਰ ਤੇ ਗੱਲ ਹੁੰਦੀ ਆ।
ਹਾਂਜੀ। ਹੂੰ ਹੂੰ ਹੂੰ
ਇੱਕ ਗਜ਼ਟਡ ਆਫਿਸ ਜਦ ਕੋਈ ਸਟੇਟਮੈਂਟ ਤਾਂ ਉਹ ਕੱਚੀ ਸਟੇਟਮੈਂਟ ਨਹੀਂ ਦਿੰਦਾ।
ਹੂੰ ਹੂੰ
ਸਿੱਖ ਕਿਸੇ ਨੂੰ ਤੁਸੀਂ ਦੱਸੋ, ਬਾਈ ਦੋ ਹਜ਼ਾਰ ਬਾਈ ਤੋਂ ਉਹਦੇ ਰਿਲੇਸ਼ਨ 'ਚ ਹੈ, ਉਹਨੂੰ ਡਰਾਉਂਦਾ ਤਾਂ ਮੈਂ ਤੈਨੂੰ ਤੂੰ ਹਟਾ ਦੇ, ਮੈਂ ਜੇ ਕਰ ਦੂੰਗਾ, ਉਹ ਕਰ ਦੂੰਗਾ, ਪਰ ਮਰਦ ਕੁੜੀ ਕਿੱਥੇ ਟਲੀ ਆ?
ਹੂੰ
ਉਹ ਕਹਿੰਦੀ ਤੇਰੇ ਵਰਗੇ ਮਲੰਗ ਸਤਾਰਾਂ ਸੌ ਤੁਰੇ ਫਿਰਦੇ ਆ। ਦੂਜੀ ਗੱਲ, ਫੇਰ ਉਹਨੂੰ ਕਿਸੇ ਢੰਗ ਨਾਲ ਪਤਿਆਇਆ, ਪੈਸੇ ਦਿੱਤੇ, ਸਭ ਤੋਂ ਵੱਡੀ ਗੱਲ ਹੈ ਕਿ ਉਹਦਾ ਮੋਬਾਈਲ ਲੈ ਕੇ ਉਹਦਾ ਮੋਬਾਈਲ ਦਾ I D password ਮੰਗਣਾ, ਉਹਨੂੰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਦੇਖਣੀਆਂ, ਉਹ ਉਹਦੇ ਵਾਸਤੇ ਕਿਤੇ ਨਾ ਕਿਤੇ ਉਹਨੂੰ ਡਰ ਸੀ। ਉਹ ਇਸੇ ਗੱਲ ਕਰਕੇ ਕੁੜੀ ਡਰਦੀ ਨਹੀਂ ਤੀ, ਕੋਈ ਦੀ ਪ੍ਰਾਈਵੇਸੀ ਉਹਦੇ ਕੋਲ ਹੋ ਸਕਦੀ ਹੈ ਜਿਹੜੀ ਉਹਨੂੰ ਡਿਲੀਟ ਕਰਨੀ ਚਾਹੁੰਦਾ ਸੀ।
ਬਾਬਾ ਜੀ, ਤੁਸੀਂ ਇਸ ਚੀਜ਼ ਦੇ ਪੱਖ 'ਚੋਂ ਕਿ ਚੀਜ਼ਾਂ ਰੁਕਣੀਆਂ ਚਾਹੀਦੀਆਂ ਜੋ ਅਸ਼ਲੀਲਤਾ ਹੈ, ਕਿਉਂਕਿ ਇੰਸਟਾ ਹੈ, ਆਪਾਂ ਸਾਰੇ ਪਰਿਵਾਰ 'ਚ ਬੈਠ ਕੇ ਦੇਖਦੇ ਹਾਂ, ਇਹਦੇ ਨਾਲੋਂ ਬੈਟਰ ਵੀ ਇਹ ਕੁੜੀਆਂ ਆਪਣਾ ਪੋਰਨ ਫਿਲਮਾਂ ਬਣਾਉਣਾ ਜਾਂ ਉਹਦਾ ਇਹ ਤਾਂ ਹੁੰਦਾ ਕਿ ਬੰਦਾ ਸੈਪਰੇਟ ਤਾਂ ਵੇਖਦਾ।
ਦੇਖੋ, ਮੇਰਾ ਤਾਂ ਮੰਨਣਾ ਹੈ ਕਿ ਕੋਈ ਵੀ ਅਸ਼ਲੀਲਤਾ ਜਿਹੜੀ ਸਮਾਜ ਵਿੱਚ ਫੈਲਾਉਣੀ ਨਹੀਂ ਚਾਹੀਦੀ, ਪਰ ਜਿਹੜੇ ਲੋਕ ਕਿਸੇ ਨੂੰ ਬਲੇਮ ਕਰਦੇ ਆ, ਸਭ ਤੋਂ ਇੱਕ ਵਧੀਆ ਆਪਸ਼ਨ ਪਤਾ ਕੀ ਹੈ? ਤੁਹਾਡੇ ਫੋਨ ਦੇ ਵਿੱਚ ਕੋਈ ਵੀ ਐਪ ਡਿਲੀਟ ਦੀ ਇੱਕ ਆਪਸ਼ਨ ਹੁੰਦੀ ਆ। ਤੁਸੀਂ ਕੋਈ ਵੀ ਖੋਲ੍ਹਣਾ ਐਪ ਹੈ, ਤੁਸੀਂ ਇੱਥੇ ਤੇ ਐਂ ਡਿਲੀਟ ਕਲਿੱਕ ਕਰੋ, ਡਿਲੀਟ ਦੀ ਆਪਸ਼ਨ, ਰਿਮੂਵ ਐਪ ਦੀ ਆਪਸ਼ਨ ਆਉਂਦੀ ਹੈ, ਰਿਮੂਵ ਕਰ ਦਿਓ। ਇਹ ਜਦੋਂ ਇੰਸਟਾਗ੍ਰਾਮ ਨਹੀਂ ਤਾਂ ਉਦੋਂ ਤੁਸੀਂ ਰੋਟੀ ਨਹੀਂ ਤੇ ਖਾਂਦੇ, ਇਹ ਦੁੱਧ ਦਿੰਦਾ? ਇਹ ਨਾ ਯੂਜ਼ ਕਰੋ। ਤੁਸੀਂ ਯੂਜ਼ ਕਰਨੇ ਤੇ ਹਟ ਜੂਗੇ, ਆਪਣੇ ਆਪ ਹੀ ਖਤਮ ਹੋ ਜਾਣਾ। ਇੰਨਾ ਰੌਲਾ ਪਾਉਣ ਦੀ ਲੋੜ ਹੀ ਨਹੀਂ। ਜਿਹੜੇ ਜ਼ਿਆਦਾ ਤੜਫਦੇ ਆ ਨਾ, ਵੀ ਜਿਹੜੇ ਜ਼ਿਆਦਾ ਆਪਣੇ ਆਪ ਨੂੰ ਕਥਾਵਾਚਕ ਹੁੰਦੇ ਨੇ, ਜਿਹੜੇ ਜ਼ਿਆਦਾ ਆਪਣੇ ਆਪ ਨੂੰ ਬ੍ਰਹਮ ਗਿਆਨੀ ਕਹਾਉਂਦੇ ਨੇ, ਤੁਸੀਂ ਵੀ ਇੰਸਟਾਗ੍ਰਾਮ ਤੇ ਬੈਠੇ ਹੋ, ਤੁਹਾਨੂੰ ਕਿਹਨੇ ਕਿਹਾ, ਕਿਹੜੇ ਗ੍ਰੰਥ 'ਚ ਲਿਖਿਆ ਵਾ ਤਾਂ ਵੀ ਤੁਸੀਂ ਮੋਬਾਈਲ ਯੂਜ਼ ਕਰਨਾ? ਕਿਸੇ ਗ੍ਰੰਥ 'ਚ ਲਿਖਿਆ ਵੀ ਮੋਬਾਈਲ ਯੂਜ਼ ਕਰਨਾ? ਕਿਸੇ ਗ੍ਰੰਥ ਵਿੱਚ ਲਿਖਿਆ ਵੀ ਤੁਸੀਂ ਇੰਸਟਾਗ੍ਰਾਮ ਯੂਜ਼ ਕਰਨਾ? ਕਿਸੇ ਗ੍ਰੰਥ ਵਿੱਚ ਨਹੀਂ ਲਿਖਿਆ। ਸੋ ਤੁਹਾਨੂੰ ਆਏ ਇੰਸਟਾਗ੍ਰਾਮ ਤੇ ਬਿਨਾਂ ਤੁਸੀਂ ਜੇ ਜ਼ਿੰਦਗੀ ਬਤੀਤ ਕਰ ਸਕਦੇ ਹੋ, ਛੱਡ ਦਿਓ। ਤੁਸੀਂ ਵੀ ਨਹੀਂ ਛੱਡ ਸਕਦੇ, ਉਹ ਵੀ ਨਹੀਂ ਛੱਡਦੇ, ਗੱਲ ਤਾਂ ਇੱਕ ਹੀ ਹੈ ਨਾ।
ਲੋਕ ਤਾਂ ਕਹਿੰਦੇ ਕਿ ਬਾਬਾ ਜੀ ਆਪ ਵੀ ਇੰਸਟਾ ਚਲਾਉਂਦੇ ਹੋਣੇ, ਬਾਬਾ ਜੀ ਦੀ ਮਾਨਸਿਕਤਾ ਦੱਸਦੀ ਕਿ ਉਹ ਵੀ ਇੱਦਾਂ ਦੀ ਵੀਡੀਓ ਵੇਖਦੇ ਹੋਣੇ ਭਾਬੀ ਦੀਆਂ।
ਦੇਖੋ, ਮੈਂ ਤਾਂ ਇੰਸਟਾਗ੍ਰਾਮ ਚਲਾਉਂਦਾ, ਮੇਰੀ ਸਰਚਿੰਗ ਤੋਂ ਪਤਾ ਲੱਗ ਜਾਂਦਾ, ਹਰ ਇੱਕ ਬੰਦੇ ਦੀ ਸਰਚਿੰਗ ਤੋਂ ਪਤਾ ਲੱਗ ਜਾਂਦਾ ਉਹ ਕੀ ਦੇਖਦਾ। ਜਿਹੜੇ ਚਾਰ ਲੱਖ ਲੋਕ ਉਹਨੂੰ ਫੋਲੋ ਕਰਦੇ ਨੇ, ਜਿਹੜੀ ਅਦਰਸ ਸਾਡੀਆਂ ਲੜਕੀਆਂ ਨੂੰ ਫੋਲੋ ਕਰਦੇ ਨੇ, ਜਿਹੜੇ ਅੱਜ ਵਿਆਹਾਂ ਦੇ ਵਿੱਚ ਸਾਡੀਆਂ ਧੀਆਂ ਨੂੰ ਸ਼ਰਾਬਾਂ ਪੀ ਕੇ ਨਚਾਉਂਦੇ ਨੇ, ਉਹਨਾਂ ਤੇ ਨੋਟ ਸੁੱਟਦੇ ਨੇ, ਜਿਹੜੇ ਵੱਖ-ਵੱਖ ਕਲਾਕਾਰਾਂ ਨੂੰ ਪ੍ਰਮੋਟ ਕਰਦੇ ਨੇ, ਜਿਹੜੇ ਡੇਰਿਆਂ ਨੂੰ ਪ੍ਰਮੋਟ ਕਰ, ਜਿਹੜੇ ਕਬਰਾਂ ਨੂੰ ਪ੍ਰਮੋਟ ਕਰਦੇ ਨੇ, ਇਹਨਾਂ ਲੋਕਾਂ ਦੀ ਮਾਨਸਿਕਤਾ ਨੂੰ ਸਾਰਾ ਪਰਮੇਸ਼ਵਰ ਵੀ ਜਾਣਦਾ, ਸਮਾਜ ਵੀ ਜਾਣਦਾ।
ਤੇ ਚਾਰ ਲੱਖ ਫੋਲੋਅਰਸ ਦੀ ਗੱਲ ਕਰਦੇ ਆ, ਪਰ ਅੰਤਿਮ ਸੰਸਕਾਰ ਤੇ ਸਿਰਫ ਤਿੰਨ ਬੰਦੇ ਪਹੁੰਚੇ ਆ, ਕੋਈ ਪਰਿਵਾਰਕ ਮੈਂਬਰ ਸੀ।
ਫਿਰ ਤਾਂ ਦੇਖੋ, ਪਤਾ ਗੱਲ ਹੈ, ਇਹ ਚੀਜ਼ ਨੂੰ ਨਿੰਦਣਾ ਵੀ ਕੋਈ ਅੱਛੀ ਗੱਲ ਨਹੀਂ। ਜਦ ਕੋਈ ਨਾ ਮਰ ਗਿਆ, ਮਰਨ ਜਿੰਨਾ ਚਿਰ ਤੁਸੀਂ ਜਿਉਂਦਾ ਕੋਈ ਇਨਸਾਨ, ਉਹਦੇ ਨਾਲ ਮੇਰਾ ਕੋਈ ਵਿਚਾਰਧਾਰਾ ਦੀ ਗੱਲ ਹੋ ਸਕਦੀ ਆ। ਮਰਨ ਤੋਂ ਬਾਅਦ ਸਾਡੀ ਉਹਦੇ ਪ੍ਰਤੀ ਕਦੇ ਵੀ ਵਿਚਾਰਧਾਰਾ ਨਹੀਂ, ਅਸੀਂ ਮਰੇ ਹੋਏ ਨੂੰ ਕਦੇ ਨਹੀਂ ਨਿੰਦਦੇ। ਉਹਦਾ ਆਪ ਦਾ ਕਰਮ ਹੈ, ਹਰ ਇੱਕ ਇਨਸਾਨ ਦਾ ਕਰਮਾਂ ਨਾਲ ਹੈ। ਜ਼ਿਆਦਾ ਭੀੜ ਦੇ ਨਾਲ ਤੁਸੀਂ ਸਵਰਗ ਨਹੀਂ ਜਾ ਸਕਦੇ, ਜ਼ਿਆਦਾ ਭੀੜ ਦੇ ਨਾਲ ਤੁਸੀਂ ਸੱਚਖੰਡ ਨਹੀਂ ਜਾ ਸਕਦੇ, ਜ਼ਿਆਦਾ ਭੀੜ ਦੇ ਨਾਲ, ਭੀੜ ਤਾਂ ਬੜੇ ਬੜੇ ਪੋਲੀਟੀਸ਼ੀਅਨ ਮਰਦੇ ਨੇ, ਕਿੰਨੇ ਜਿਹੜੇ ਨੇ, ਮੰਨ ਲਓ ਤੁਸੀਂ ਕਹਾ ਅੱਜ ਉੱਥੇ ਕਿਆ ਕਹਿੰਦੇ ਪਾਕਿਸਤਾਨ ਦੇ ਵਿੱਚ ਕਿੰਨੇ ਗੈਂਗਸਟਰ ਮਰਦੇ ਨੇ, ਕਿੰਨੇ ਜਿਹੜੇ ਘੁਸਪੈਠੀਏ ਮਰੇ ਨੇ, ਉਹਨਾਂ ਦੇ ਨਾਲ ਬੜੀ ਭੀੜ ਤੀ, ਉਹਨਾਂ ਦੇ ਨਾਲ ਬਹੁਤ ਭੀੜ ਤੀ, ਫੇਰ ਕਿਤੇ ਸਵਰਗ ਨੂੰ ਚਲੇ ਗਿਆ। ਇਹ ਭੀੜ ਦੇ ਨਾਲ ਬੰਦੇ ਦੇ ਮਰਨ ਦੇ ਨਾਲ ਤਾਂ ਕੋਈ ਸੰਬੰਧ ਨਹੀਂ ਹੈਗਾ, ਇਹ ਤਾਂ ਦੁਨਿਆਵੀ ਗੱਲਾਂ ਨੇ, ਅਧਿਆਤਮ ਤੋਂ ਦੂਰ ਆ।
ਮੈਰੋ ਮੈਰੋ ਕਹਿ ਰਿਹਾ ਕਿ ਇਹ ਕੰਮ ਹਲੇ ਰੁਕਿਆ ਨਹੀਂ ਹੈਗਾ, ਜਿਹੜਾ ਵੀ ਅੱਗੇ ਤੋਂ ਇੱਦਾਂ ਦਾ ਕੰਟੈਂਟ ਪਾਏਗਾ ਉਹਦਾ ਹੀ ਹਾਲ ਹੋਏਗਾ। ਬਾਬਾ ਰਸੂਲਪੁਰ ਵਾਲਾ ਇਸ ਕੰਮ ਨੂੰ ਰੋਕ ਸਕੇਗਾ?
ਮੈਂ ਮਹਿਲਾਂ ਦਾ ਮਹਿਰੋਂ ਨੂੰ ਰੋਕੂੰਗਾ, ਕੰਮ ਤਾਂ ਪਰਮੇਸ਼ਵਰ ਦੀ ਹੱਥ ਹੈ। ਮਹਿਰੋਂ ਜੇ ਰੋਕਣਾ ਦੇ ਲੱਤਾਂ ਭਾਰ ਨਹੀਂ ਝੱਲਦੀਆਂ, ਨਮਰਦ ਬੰਦਾ ਇਹ ਅੱਜ ਭੱਜ ਗਿਆ ਇੱਥੇ ਤੇ। ਕਿਉਂ? ਗੁਰੂ ਦਾ ਸਿੱਖ ਕਦੇ ਮੈਦਾਨ ਛੱਡ ਕੇ ਨਹੀਂ ਭੱਜਦਾ। ਹੁਣ ਗੁਰੂ ਦੇ ਸਿੰਘ ਕੇ ਮੈਦਾਨ ਛੱਡ ਕੇ ਭੱਜਣ ਲੱਗ ਗਏ। ਇਹ ਅਸਲ 'ਚ ਖੂਨ ਦਾ ਫਰਕ ਹੈ, ਸਿੰਘਾਂ ਦੇ ਖੂਨ ਦਾ, ਸਿੰਘਾਂ ਦਾ ਖੂਨ ਹੁੰਦਾ। ਹਰਜੀਤ ਸਿੰਘ ਦਾ ਜਿੱਥੇ ਸਟੈਂਡ ਹੈਗਾ ਤਾਂ ਹੈਗਾ, ਤੇਰੇ ਵਾਂਗ ਮੈਂ ਭੱਜਣ ਵਾਲਿਆਂ ਚੋਂ ਨਹੀਂ ਹੈਗਾ। ਬੜੀ ਦੁਨੀਆ ਸਾਨੂੰ ਵੀ ਢਾਉਣ ਨੂੰ ਆਈ ਆ, ਪਰ ਹਰਜੀਤ ਸਿੰਘ ਜਿੱਥੇ ਖੜਾ, ਚਾਹੇ ਰਾਜਾ ਰਾਜ ਸਿੰਘ ਹੋਣ ਚਾਹੇ ਕਿੰਨੇ ਹੀ ਹੋਰ ਹੋਣ, ਬੜੀ ਦੁਨੀਆ ਤੁਰੀ ਫਿਰਦੀ ਆ। ਆਪਾਂ ਆਪਣੇ ਮੈਦਾਨ ਛੱਡ ਕੇ ਭੱਜਣ ਵਾਲਿਆਂ ਚੋਂ ਨਹੀਂ ਹੈਗੇ।
ਰਸੂਲਪੁਰ ਵਾਲੇ ਬਾਬਾ ਜੀ ਨੂੰ ਇੱਥੇ ਚਰਚਾ 'ਚ ਰਹਿਣਾ, ਵਿਵਾਦਿਤ ਗੱਲਾਂ ਕਰਨਾ, ਤੁਹਾਨੂੰ ਲੱਗਦਾ ਨਹੀਂ ਇਹਨਾਂ ਨਾਲ ਵੀ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ?
ਇਹ ਮੀਡੀਆ ਜਿਹੜਾ ਹੈਗਾ ਆਪਣਾ ਪੱਖ ਰੱਖਦਾ। ਇਹਦੇ ਵਿੱਚ ਸਾਡੇ ਕੋਲ ਕ੍ਰਾਈਟੇਰੀਆ, ਪ੍ਰਸ਼ਾਸਨ ਜਿਹੜਾ ਹੈਗਾ ਉਹਨੂੰ ਪਤਾ ਹੈਗਾ ਕਿ ਬਾਬਾ ਮਾਹੌਲ ਖਰਾਬ ਕਰ ਰਿਹਾ ਜਾਂ ਇਹ ਮਹਿਰੋਂ ਖਰਾਬ ਕਰ ਰਿਹਾ ਜਾਂ ਜਿਹੜੇ ਅੱਜ ਦੇ ਰਾਜੇ ਵਰਗੇ ਬੈਠੇ ਨੇ ਉਹ ਮਾਹੌਲ ਖਰਾਬ। ਹਰਜੀਤ ਸਿੰਘ ਆਪਣੇ ਘਰ ਰਹਿੰਦਾ। ਦੂਸਰੀ ਗੱਲ ਹੈ, ਮੈਨੂੰ ਚਰਚਾ ਦੀ ਕੋਈ ਗੱਲ ਨਹੀਂ, ਮੈਨੂੰ ਸੱਚ ਦੇ ਨਾਲ ਖੜਾ, ਸੱਚ ਦੇ ਨਾਲ ਹੀ ਮਰ ਜਾਊਂਗਾ।
ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਸਰਕਾਰ ਦੇ ਖਿਲਾਫ ਜੇਕਰ ਕੋਈ ਚੈਨਲ ਬੋਲਦਾ ਤਾਂ ਉਦੋਂ ਹੀ ਬੰਦ ਕਰ ਦਿੱਤਾ, ਬੈਨ ਕਰ ਦਿੱਤਾ ਜਾਂਦਾ ਹੈ? ਸਰਕਾਰ ਨੂੰ ਚਾਹੀਦਾ ਕਿ ਚੀਜ਼ਾਂ ਜੇ ਇਹਨਾਂ ਦੇ ਅਕਾਊਂਟ ਪਹਿਲਾਂ ਹੀ ਬੰਦ ਹੋਣੇ ਚਾਹੀਦੇ ਜਦੋਂ ਅਸ਼ਲੀਲਤਾ ਫੈਲਦੀ ਹੈ, ਜਦੋਂ ਪਹਿਲਾਂ ਦੇ ਇੱਦਾਂ ਦੇ ਕੰਟੈਂਟ ਪਾਉਂਦੇ।
ਉਹਦਾ ਕਾਰਨ ਆ ਅੱਜ ਦਾ ਜਿਹੜਾ ਯੁੱਗ ਆ ਫੈਸ਼ਨ ਦਾ ਯੁੱਗ ਆ, ਤੇ ਦੂਸਰਾ ਹੈਗਾ ਹਰ ਬੰਦੇ ਨੂੰ ਆਜ਼ਾਦੀ ਹੈ। ਇਹ ਇੱਕ ਐਸਾ ਪਲੇਟਫਾਰਮ ਹੈ ਜਿਹਨੂੰ ਤੁਸੀਂ ਛੱਡਣਾ ਨਹੀਂ ਚਾਹੁੰਦੇ। ਅੱਜ ਪੰਜਾਬ ਦੇ ਬੱਚੇ ਨੇ ਜਿਹੜੇ ਜਿਹੜੇ ਰੌਲਾ ਪਾਉਣ ਵਾਲੇ ਨੇ, ਉਹ ਸਾਰੇ ਪਹਿਲਾਂ ਜਿਹੜੇ ਇਹ ਚੀਜ਼ ਨੂੰ ਪਸੰਦ ਨਹੀਂ ਕਰਦੇ, ਆਪਣੇ ਆਪਣੇ ਅਕਾਊਂਟ ਹੀ ਡਿਲੀਟ ਮਾਰ ਦਿਓ। ਕਿੰਨੀਆਂ ਐਪਸ ਨੇ, ਕਿਉਂ ਤੁਸੀਂ ਵਾਇਰਲ ਹੁੰਦੇ ਆ? ਤੁਸੀਂ ਇੰਜੋਏ ਵੀ ਕਰਨਾ ਚਾਹੁੰਦੇ ਆ, ਉਹਨੂੰ ਯੂਜ਼ ਵੀ ਕਰਨਾ ਚਾਹੁੰਦੇ, ਰੌਲਾ। ਇਹ ਦੋਗਲੀਆਂ ਗੱਲਾਂ ਪਸੰਦ ਨਹੀਂ ਮੈਨੂੰ।
ਤੁਸੀਂ ਲਗਾਤਾਰ ਬੀਬੀ ਦੇ ਪੱਖ 'ਚ ਬੋਲ ਰਹੇ ਹੋ ਬਾਬਾ ਜੀ, ਤੁਸੀਂ ਆਪਣੇ ਬੱਚਿਆਂ ਨੂੰ ਇਸ ਲਾਈਨ ਤੇ ਤੋਰੋਗੇ?
ਦੇਖੋ ਗੱਲ ਕੀ ਆ, ਜੇ ਤਾਂ ਤੂੰ ਆਪਣੀ ਭੈਣ ਨੂੰ ਤੋਰ ਸਕਦਾ ਫਿਰ ਤਾਂ ਮੈਂ ਵੀ ਤੋਰ ਲੂੰਗਾ।
ਮੈਂ ਤਾਂ ਆਪਣੀ ਭੈਣ ਨੂੰ ਦਿਖਾਉਂਦਾ ਹੀ ਨਹੀਂ ਹੈਗਾ।
ਫਿਰ ਕਿਸੇ ਨੂੰ ਕਿਉਂ, ਮੈਨੂੰ ਕਿਉਂ ਬੋਲਣਾ? ਤੂੰ ਕੌਣ ਹੁੰਦਾ ਜੰਮਿਆ ਮੈਨੂੰ ਬੋਲਣ ਵਾਲਾ? ਤੂੰ ਮੈਨੂੰ ਕੌਣ ਹੁੰਦਾ ਬੋਲਣ ਵਾਲਾ?
ਤੁਸੀਂ ਲਗਾਤਾਰ ਲਗਾਤਾਰ ਪੱਖ ਬੋਲ ਉਹਦੇ ਨਹੀਂ, ਤੁਸੀਂ ਲਗਾਤਾਰ ਪੱਖ ਲੈ ਰਹੇ ਹੋ ਬੀਬੀ ਦਾ।
ਤੂੰ ਮੈਨੂੰ ਬੋਲਣ ਵਾਲਾ ਕੌਣ ਹੁੰਦਾ? ਤੂੰ ਮੈਨੂੰ ਮੈਂ ਮੈਂ ਬੀਬੀ ਦਾ ਪੱਖ ਨਹੀਂ, ਕਤਲ ਦਾ ਪੱਖ। ਤੇਰੀ ਭੈਣ ਦਾ ਹੋਵੇ ਕੌਣ, ਤੇਰੀ ਭੈਣ ਮਰ ਜਾਵੇ ਤਾਂ ਵੀ ਮੈਂ ਉਹਦੇ ਨਾਲ ਖੜੂੰਗਾ।
ਮੇਰੀ ਭੈਣ ਤਾਂ ਮੈਂ ਤਾਂ ਕਹਿੰਦੀ ਨਹੀਂ, ਠੀਕ ਹੈ ਨਾ?
ਫੇਰ ਕਿਉਂ ਬੋਲਦਾ ਤੂੰ? ਆਪਣੀ ਮਰਿਆਦਾ 'ਚ ਰਹਿ ਕੇ ਗੱਲ ਕਰ, ਮਰਿਆਦਾ 'ਚ ਰਹਿ ਕੇ ਗੱਲ ਕਰ, ਮੈਂ ਮਰਿਆਦਾ 'ਚ ਰਹਿ ਕੇ ਗੱਲ ਕਰ।
ਲਗਾਤਾਰ ਮਰਿਆਦਾ 'ਚ ਰਹਿ ਕੇ ਗੱਲ ਕਰ ਰਹੀ ਮੈਂ। ਉਹ ਬਾਬਾ ਜੀ, ਮੈਂ ਮਰਿਆਦਾ 'ਚ ਰਹਿ ਕੇ ਗੱਲ ਕਰ ਰਿਹਾ।
ਮੇਰਾ ਖਾਨਦਾਨ ਉਹ ਆ ਜਿਨ੍ਹਾਂ ਨੇ ਬਾਬਰੀ ਮਸਜਿਦ ਨੂੰ ਆਜ਼ਾਦ ਕਰਾਇਆ, ਠੀਕ ਆ ਗੱਲ? ਤੇਰਾ ਖਾਨਦਾਨ ਕੀ ਆ ਮੈਨੂੰ ਕੀ ਕਹਿਣਾ?
ਤੁਸੀਂ ਲਗਾਤਾਰ ਅਸ਼ਲੀਲਤਾ ਦਾ ਪੱਖ ਲੈ ਰਹੇ ਹੋ ਨਾ।
ਮੈਂ ਅਸ਼ਲੀਲਤਾ ਦਾ ਪੱਖ ਨਹੀਂ ਲੈਂਦਾ, ਉਸ ਕੁੜੀ ਨੂੰ ਮਰਨ ਦਾ ਪੱਖ ਲੈ ਰਿਹਾ। ਆਪਣੀ ਵੀਡੀਓ ਚੈੱਕ ਕਰ ਲਈ, ਹਾਂ ਤੂੰ ਦੇਖ ਲਈ ਪਹਿਲਾਂ ਆਪਣੀ ਜਾ ਕੇ ਦੇ ਦੀ।
ਕੋਈ ਨਹੀਂ, ਮੈਂ ਚੈੱਕ ਤਾਂ ਕਰ ਲੂੰਗਾ ਬਾਬਾ ਜੀ ਉਹਦੀ। ਠੀਕ ਹੈ, ਤੁਸੀਂ ਜ਼ਿਆਦਾ ਹਾਈਪਰ ਨਾ ਹੋ, ਕੋਈ ਗੱਲ ਨਹੀਂ, ਠੀਕ ਹੈ ਨਾ?
ਹਾਈਪਰ ਦੀ ਗੱਲ ਨਹੀਂ ਹੈਗੀ। ਧੰਨਵਾਦ।
ਸੋ ਇਹ ਸੀ ਸਾਡੇ ਬਾਬਾ ਰਸੂਲਪੁਰ ਜੀ, ਬਾਬਾ ਹਰਜੀਤ ਸਿੰਘ ਰਸੂਲਪੁਰ ਵਾਲੇ ਜੋ ਜ਼ਿਆਦਾ ਥੋੜੇ ਹਾਈਪਰ ਹੋ ਗਏ ਨੇ ਸਵਾਲ ਦਾ ਜਵਾਬ ਦਿੰਦੇ ਹੋਏ। ਸੋ ਉਹਨਾਂ ਦਾ ਕਹਿਣਾ ਹੈ ਕਿ ਕੁੜੀ ਨੂੰ ਮਾਰਨਾ ਬਹੁਤ ਗਲਤ ਹੈ, ਸੋ ਇਹਨਾਂ ਚੀਜ਼ਾਂ ਨੂੰ ਖਤਮ ਕਰ ਲੈਣਾ ਚਾਹੀਦਾ। ਕਿ ਮੈਂ ਹਰਮਨ ਮੀਆਂ, ਦਿਸ਼ਾ ਨਿਊਜ਼, ਚੰਡੀਗੜ੍ਹ।